ਕਰਦੇ ਬਾਹਰ।
ਤੁਹਾਡੇ ਬੱਚੇ?
ਬੱਚਾ ਇੱਕ ਨਾਲ ਹੀ।
ਉਹਦੀ ਉਮਰ ਕਿੰਨੀ ਹੈ ਜਿਹੜਾ ਬੱਚਾ ਨਾਲ ਹੈ?
17 ਸਾਲ।
ਕੋਈ ਗੱਲ ਨਹੀਂ, ਹੌਸਲਾ ਰੱਖੋ, ਹੌਸਲਾ ਰੱਖੋ, ਪਰਮਾਤਮਾ ਕਿਰਪਾ ਕਰੇਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਿਆਲ ਮੌਸਮ ਸਰਦੀ ਦਾ ਜਿਹੜਾ ਆ ਰਿਹਾ, ਬਿਸਤਰਿਆਂ ਦਾ ਕੀ ਪ੍ਰਬੰਧ ਹੈ?
ਕੁਛ ਨਹੀਂ ਬਚਿਆ, ਖਰਾਬ ਹੋ ਗਿਆ।
ਕੁਛ ਨਹੀਂ ਬਚਿਆ, ਬਿਸਤਰੇ ਸਾਰੇ ਖਰਾਬ ਹੋ ਗਏ ਨੇ, ਅੰਦਰਾਂ ਦੇ ਵਿੱਚ ਪਾਣੀ ਵੜ ਗਿਆ, ਵੇਖਦੇ ਪਏ ਹਾਂ ਬਦਬੂ ਆਈ।
ਮੁੰਡਾ ਕੰਮ ਵਾਲਾ ਇੱਕ ਮੁੰਡਾ ਹਜ਼ਾਰ ਲੈ ਆਉਂਦਾ ਸੀ, ਉਹ ਵਿਚਾਰਾ ਮਰ ਗਿਆ ਹੈ। ਕੱਪੜੇ ਟਾਕੀ ਦਾ, ਦਾਣੇ ਪੱਕੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਕਿ ਚੜ੍ਹਾਈ ਕਰ ਗਏ ਨੇ, ਕਿੰਨਾ ਚਿਰ ਹੋ ਗਿਆ ਉਹਨਾਂ ਨੂੰ?
ਵੀਰ ਜੀ, ਗਰੀਬੀ ਕਾਰਨ ਇੱਕ ਮਹੀਨਾ ਹੋ ਗਿਆ ਉਹਨਾਂ ਨੂੰ।
ਪਤਾ ਨਹੀਂ ਇਸ ਤਰ੍ਹਾਂ ਜਾਂ ਤਾਂ ਗੁਰਦੁਆਰੇ ਖਾਈਦਾ ਤੇ ਜਾਂ ਇੱਥੇ ਟਰਾਲੀ ਵਾਲੇ ਕੇ ਆਟਾ ਥੋੜ੍ਹਾ ਬਹੁਤ ਦੇ ਦਿੰਦੇ ਨੇ ਟਰਾਲੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਅੱਠਵੀਂ ਕਲਾਸ 'ਚ ਪੜ੍ਹਦਾ।
ਅੱਠਵੀਂ ਕਲਾਸ 'ਚ ਪੜ੍ਹਦੇ ਹੋ। ਕੀ ਸ਼ੌਂਕ ਰੱਖਦੇ ਹੋ? ਕਵਿਸ਼ਰੀ ਕਰਨ ਦਾ ਸ਼ੌਂਕ ਹੈ?
ਹਾਂਜੀ, ਪਾਠੀ ਬਣਨ ਦਾ ਹੀ ਸ਼ੌਂਕ ਹੈ।
ਅੱਛਾ, ਪਾਠ ਕਰਦੇ ਹੋ, ਨਾਲ ਕਵਿਸ਼ਰੀ ਕਰਦੇ ਹੋ।
ਹਾਂਜੀ, ਹਾਂਜੀ, ਹਾਂਜੀ।
ਦੇਸ਼ ਵਿਦੇਸ਼ ਵਿੱਚ ਵਸਦੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਚੈਨਲ ਪਬਲਿਕ ਪ੍ਰਾਈਮ। ਦੋਸਤੋ, ਜਿਵੇਂ ਕਿ ਪਿਛਲੇ ਦਿਨਾਂ ਦੇ ਅੰਦਰ ਵਗਦੇ ਹੋਏ ਰਾਵੀ ਦਰਿਆ ਨੇ ਅਨੇਕਾਂ ਹੀ ਪਰਿਵਾਰਾਂ ਨੂੰ, ਅਨੇਕਾਂ ਪਿੰਡਾਂ ਨੂੰ, ਪਸ਼ੂ ਪੰਛੀਆਂ ਨੂੰ ਆਪਣੀ ਮਾਰ ਦੀ ਵੀ ਲਪੇਟ ਦੇ ਵਿੱਚ ਲਿਆ ਏ। ਇਸੇ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਬਲਾਕ ਰਮਦਾਸ ਦੇ ਸਰਹੱਦੀ ਪਿੰਡ ਮੰਦਰਾਂਵਾਲਾ ਵਿਖੇ। ਇੱਕ ਐਸੇ ਪਰਿਵਾਰ ਦੇ ਕੋਲ ਅਸੀਂ ਅੱਜ ਪਹੁੰਚੇ ਹਾਂ ਜਿਨ੍ਹਾਂ ਦੇ ਕਿ ਹੜ੍ਹਾਂ ਨੇ ਦੂਹਰੀ ਤੇਹਰੀ ਮਾਰ ਜਿਹੜੀ ਉਹ ਮਾਰ ਦਿੱਤੀ ਹੈ। ਸੋ ਪਰਿਵਾਰ ਦੇ ਕੋਲ ਰਹਿਣ ਬਸੇਰਾ ਬਿਲਕੁਲ ਇੱਕ ਸੀਮਿਤ ਜਿਹਾ ਸੀ, ਉਹਨੂੰ ਵੀ ਜਿਹੜਾ ਵਾ ਹੜ੍ਹ ਦੇ ਪਾਣੀ ਨੇ ਆਪਣੀ ਲਪੇਟ ਵਿੱਚ ਲੈ ਲਿਆ ਏ। ਕੁਛ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ ਤੇ ਕੁਛ ਜਿਹੜੀ ਜਗ੍ਹਾ ਏ ਬਾਲੇ ਨੇ ਛੱਤ ਆਮ ਪੁਰਾਤਨ ਛੱਤ ਜਿਹੜੀ ਬਾਲਿਆਂ ਵਾਲੀ ਆ ਉਹ ਵੀ ਜਿਹੜੀ ਉਹ ਡਿੱਗ ਚੁੱਕੀ ਹੈ, ਭਾਵ ਕਿ ਰਹਿਣ ਦੇ ਯੋਗ ਨਹੀਂ ਰਿਹਾ। ਸੋ ਉਹ ਗਰੀਬ ਪਰਿਵਾਰ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ। ਇਸ ਪਰਿਵਾਰ ਨੂੰ ਅਸੀਂ ਲੈ ਕੇ ਆਪਣੇ ਚੈਨਲ ਦੇ ਦੁਆਰਾ ਉਹਨਾਂ ਸਮਾਜ ਸੇਵੀਆਂ ਤੱਕ ਪਹੁੰਚਾਉਣ ਦਾ ਜਿਹੜਾ ਉਹ ਯਤਨ ਕਰ ਰਹੇ ਹਾਂ ਤਾਂ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਸਹਾਇਤਾ ਹੋ ਸਕੇ। ਸੋ ਇਸ ਵੇਲੇ ਉਸ ਘਰ ਦੇ ਵਿੱਚ ਅਸੀਂ ਖੜ੍ਹੇ ਹਾਂ, ਉਸ ਪਰਿਵਾਰ ਦੇ ਵਿੱਚ ਅਸੀਂ ਮੌਜੂਦ ਹਾਂ ਜਿੱਥੇ ਕਿ ਸਾਰਾ ਵਾਕਿਆ ਵਾਪਰਿਆ। 5-5, 6-6 ਫੁੱਟ ਦੇ ਕਰੀਬ ਪਾਣੀ ਇਹਨਾਂ ਦੇ ਅੰਦਰਾਂ ਦੇ ਵਿੱਚ ਜਿਹੜਾ ਪਹੁੰਚ ਗਿਆ, ਬਿਸਤਰੇ ਤੱਕ ਜਿਹੜੇ ਸੀ ਉਹਨਾਂ ਦੇ ਖਰਾਬ ਹੋ ਗਏ। ਅਸੀਂ ਇਸ ਪਰਿਵਾਰ ਦੇ ਨਾਲ ਗੱਲ ਕਰਦੇ ਹਾਂ ਕਿ ਕਿੰਨਾ ਕੁ ਉਹਨਾਂ ਦਾ ਜਿਹੜਾ ਉਹ ਨੁਕਸਾਨ ਹੋ ਚੁੱਕਿਆ ਹੈ। ਸੋ ਬਾਪੂ ਜੀ, ਕੀ ਨਾਂ ਤੁਹਾਡਾ?
ਜਸਪਾਲ ਸਿੰਘ।
ਸੋ ਕਿੰਨਾ ਕੁ ਪਾਣੀ ਘਰ ਦੇ ਵਿੱਚ ਜਿਹੜਾ ਸੀ ਅੰਦਰਾਂ ਦੇ ਵਿੱਚ ਆਇਆ ਪਾਣੀ ਦੇ?
4-4 ਫੁੱਟ ਪਾਣੀ ਆਇਆ।
ਸੋ ਕਿੰਨਾ ਕੁ ਨੁਕਸਾਨ ਜਿਹੜਾ ਆਪਣੇ ਅੰਦਰਾਂ ਦਾ ਜਿਹੜਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ, ਕੱਪੜੇ ਟਾਕੀ ਦਾ, ਦਾਣੇ ਪੱਕੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਹੁਣ ਸਿਆਲ ਦੇ ਵਾਸਤੇ ਕੋਈ ਬਿਸਤਰੇ, ਆਉਣ ਵਾਲੇ ਸਮੇਂ ਵਿੱਚ ਖਾਣ ਵਾਸਤੇ ਰਾਸ਼ਨ?
ਨਾ, ਕੋਈ ਰਸਤਾ ਨਹੀਂ, ਨਾਲ ਬਿਸਤਰਾ ਕੋਈ ਚੀਜ਼ ਨਹੀਂ ਗੀ।
ਬਿਸਤਰੇ ਖਰਾਬ ਹੋ ਗਏ ਸਿਆਲ ਵਾਲੇ ਸਾਰੇ?
ਹਾਂਜੀ, ਸਾਰੇ ਖਰਾਬ ਹੋ ਗਏ ਨੇ।
ਤੇ ਰਾਸ਼ਨ ਪਾਣੀ ਜਿਹੜਾ ਕੋਈ ਰਸਤ ਪਾਣੀ ਜੋੜਿਆ ਸੀ ਆਉਣ ਵਾਲੇ ਸਮੇਂ ਲਈ?
ਹਾਂ, ਨਹੀਂ ਕੋਈ ਨਹੀਂ ਰਿਹਾ, ਹੁਣ ਸਭ ਖਰਾਬ ਹੋ ਗਿਆ ਦਾਣੇ।
ਆਮਦਨ ਦਾ ਕੀ ਸਾਧਨ ਹੈ ਆਪਣਾ?
ਅੰਦਰ ਕੋਈ ਪੈਸੇ ਬਿਨਾਂ ਨਹੀਂ। ਮੁੰਡਾ ਕੰਮ ਵਾਲਾ ਇੱਕ ਮੁੰਡਾ ਡਰਾਈਵਰੀ ਡਰੂਵਰੀ ਕਰਕੇ ਪੈਸੇ ਚਾਰ ਲੈ ਆਉਂਦਾ ਸੀ, ਉਹ ਵਿਚਾਰਾ ਮਰ ਗਿਆ ਹੈ।
ਸੋ ਇੱਕ ਪੁੱਤਰ ਤੁਹਾਡਾ ਚੜ੍ਹਾਈ ਕਰ ਚੁੱਕਿਆ ਏ, ਉਹ ਕਮਾਉਣ ਵਾਲੇ ਸੀ।
ਹਾਂ, ਇੱਕ ਉਹ ਵੱਡਾ ਕਮਾਉਣ।
ਹੁਣ ਅੱਜ ਕਮਾਈ ਦਾ ਸਾਧਨ ਕੀ ਹੈ?
ਕੋਈ ਕਮਾਈ ਸਾਧਨ ਨਹੀਂ ਗੇ। ਆਹ ਦੋ ਬੱਚੇ ਨੇ, ਤੀਜਾ ਮੈਂ ਆ, ਤੇ ਨੂੰਹ ਆ, ਚਾਰ ਜੀ ਖਾਣ ਵਾਲੇ ਆ।
ਤੇ ਉਹ ਚਾਰ ਜੀ ਉਹ ਨਿੱਕੇ, ਕੋਈ ਸਾਧਨ ਨਹੀਂ, ਕੋਈ ਪੈਲੀ।
ਪ੍ਰਸ਼ਾਦੇ ਪਾਣੀ ਦਾ ਕੀ ਪ੍ਰਬੰਧ ਹੈ ਕੋਈ?
ਪ੍ਰਸ਼ਾਦਾ ਪਾਣੀ ਇਸ ਤਰ੍ਹਾਂ, ਜਾਂ ਤੇ ਗੁਰਦੁਆਰੇ ਖਾਈਦਾ ਤੇ ਜਾਂ ਇੱਥੇ ਟਰਾਲੀਆਂ ਵਾਲੇ ਆਟਾ ਥੋੜ੍ਹਾ ਬਹੁਤ ਦੇ ਦਿੰਦੇ ਨੇ ਟਰਾਲੀਆਂ ਵਾਲੇ, ਉਹ ਥੋੜ੍ਹਾ ਬਹੁਤ ਰਾਸ਼ਨ ਦੇ ਦੇ, ਉਹ ਖਾ ਖੂ ਲਈਦਾ, ਜਾਂ ਗੁਰਦੁਆਰੇ ਖਾ ਖੂ ਲਈਦਾ ਸਮਾਧਾਂ ਤੋਂ।
ਸੋ ਭੈਣ ਜੀ, ਕੀ ਗੱਲ ਹੋ ਗਈ ਸੀ ਤੁਹਾਡੇ ਹਸਬੈਂਡ ਨੂੰ ਜਿਹੜੇ ਕਿ ਚੜ੍ਹਾਈ ਕਰ ਗਏ ਨੇ? ਕਿੰਨਾ ਚਿਰ ਹੋ ਗਿਆ ਉਹਨਾਂ ਨੂੰ?
ਵੀਰ ਜੀ, ਗਰੀਬੀ ਕਾਰਨ ਇੱਕ ਮਹੀਨਾ ਹੋ ਗਿਆ ਉਹਨਾਂ ਨੂੰ।
ਇੱਕ ਮਹੀਨਾ ਹੋ ਗਿਆ ਚੜ੍ਹਾਈ ਕੀਤਿਆਂ ਨੂੰ?
ਹਾਂਜੀ, ਇੱਕ ਮਹੀਨਾ ਹੋ ਗਿਆ ਉਹਨਾਂ ਨੂੰ।
ਇਹ ਦੋ ਬੱਚੇ ਨੇ ਤੁਹਾਡੇ?
ਹਾਂਜੀ, ਮੇਰੇ ਦੋ ਬੱਚੇ ਆ ਜੀ।
ਇਹ ਕੀ ਕਰਦੇ ਨੇ ਬੱਚੇ?
ਇਹ ਬੱਚੇ ਮਤਲਬ ਕਿ ਪੜ੍ਹਦੇ ਆ, ਨਾਲੇ ਇੱਕ ਕਵਿਸ਼ਰੀ ਕੁਛ ਮਾੜਾ ਮੋਟਾ ਇਹ ਵੀ ਚਲੋ ਕਰਦੇ ਨੇ, ਤੇ ਉਹ ਵੀ ਨਹੀਂ ਇਹਨਾਂ ਦਾ ਹੁਣ ਵਿਚਾਰਿਆਂ ਦਾ ਕੁਛ ਵੀ ਨਹੀਂ ਸਾਧਨ ਹੈਗਾ ਸਾਡਾ ਕਮਾਈ ਦਾ।
ਸੋ ਕਿਸ ਤਰ੍ਹਾਂ ਦਾ ਆਉਣ ਵਾਲਾ ਸਮਾਂ ਜਿਹੜਾ ਦਿਸ ਰਿਹਾ, ਕਿਸ ਤਰ੍ਹਾਂ ਗੁਜ਼ਾਰਾ ਹੋਵੇਗਾ ਬੱਚਿਆਂ ਦੀ ਪੜ੍ਹਾਈ ਦਾ? ਬੱਚੇ ਜਵਾਨ ਹੋ ਰਹੇ ਨੇ, ਖਰਚਾ ਵਧਣਾ ਵਾ, ਮਕਾਨ ਵੀ ਡਿੱਗਣ ਨੂੰ ਤਿਆਰ ਹੋਇਆ, ਕਿਸ ਤਰ੍ਹਾਂ ਦਾ ਆਉਣ ਵਾਲਾ ਸਮਾਂ ਜਿਹੜਾ ਦਿਸ ਰਿਹਾ?
ਬਹੁਤ ਔਖਾ ਵਾ ਜੀ ਸਾਡੇ ਵਾਸਤੇ ਵੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਪਹਿਲਾਂ ਬੜੇ ਗਰੀਬ ਹਾਂ, ਕੁਛ ਪਾਣੀਆਂ ਨੇ ਹੋਰ ਹੜ੍ਹਾਂ ਦੇ ਨਾਲ ਹੋ ਗਿਆ ਸਾਡਾ।
ਸੋ ਪੁੱਤਰ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 12 ਸਾਲ।
12 ਸਾਲ ਉਮਰ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਅੱਠਵੀਂ ਕਲਾਸ 'ਚ ਪੜ੍ਹਦਾ।
ਅੱਠਵੀਂ ਕਲਾਸ 'ਚ ਪੜ੍ਹਦੇ ਹੋ। ਕੀ ਸ਼ੌਂਕ ਰੱਖਦੇ ਹੋ? ਕਵੀਸ਼ਰੀ ਕਰਨ ਦਾ ਸ਼ੌਂਕ ਹੈ?
ਹਾਂਜੀ, ਪਾਠੀ ਬਣਨ ਦਾ ਹੀ ਸ਼ੌਂਕ ਹੈ।
ਅੱਛਾ, ਪਾਠ ਕਰਦੇ ਹੋ, ਨਾਲ ਕਵੀਸ਼ਰੀ ਕਰਦੇ ਹੋ?
ਹਾਂਜੀ, ਹਾਂਜੀ।
ਸੋ ਕੀ ਤੁਸੀਂ ਭੈਣ ਜੀ ਕੋਈ ਮੰਗ, ਕੋਈ ਸਮਾਜ ਸੇਵੀ ਸੰਸਥਾ ਦੇ ਕੋਲੋਂ ਕਿਸ ਤਰ੍ਹਾਂ ਦੀ ਮੰਗ ਜਿਹੜੀ ਤੁਸੀਂ ਰੱਖਦੇ ਹੋ?
ਅਸੀਂ ਇਹ ਆਹੁੰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਹਾਂਜੀ, ਸਾਡੇ ਕਮਰੇ ਪੈ ਜਾਣ ਸਾਡੇ ਬੱਚਿਆਂ ਦਾ, ਚਲੋ ਆਉਣ ਵਾਲਾ ਭਵਿੱਖ ਜਿਹੜਾ ਚੰਗਾ ਹੋ ਜਾਵੇ, ਪੜ੍ਹਾਈ ਦਾ ਵਧੀਆ ਹੋ ਜਾਵੇ।
ਸੋ ਦੋਸਤੋ, ਇਹ ਸੀ ਉਹ ਪਰਿਵਾਰ, ਇੱਕ ਦਰਦ ਲੈ ਕੇ ਪਿੰਡ ਮੰਦਰਾਂਵਾਲਾ ਰਮਦਾਸ ਬਲਾਕ ਦੇ ਵਿੱਚ ਜਿਹੜਾ ਇਹ ਪਰਿਵਾਰ ਹੈ। ਤੁਸੀਂ ਆਹ ਵੇਖ ਸਕਦੇ ਹੋ ਕਿ ਆਉਣ ਵਾਲਾ ਸਮਾਂ ਕਿੱਡਾ ਭਿਆਨਕ ਪਰਿਵਾਰ ਦੇ ਸਾਹਮਣੇ ਜਿਹੜਾ ਦਿਖਾਈ ਦੇ ਰਿਹਾ, ਕਿਉਂਕਿ ਕਮਾਉਣ ਵਾਲਾ ਇੱਕੋ ਹੀ ਜਿਹੜਾ ਨੌਜਵਾਨ ਸੀ ਪਰਿਵਾਰ ਦਾ, ਉਹ ਵੀ ਉਸ ਪਰਮਾਤਮਾ ਦੇ ਭਾਣੇ ਦੇ ਅਨੁਸਾਰ ਇਸ ਸੰਸਾਰ ਤੋਂ ਕਾਲ ਚਲਾਣਾ ਕਰ ਗਏ ਨੇ। ਛੋਟੇ ਛੋਟੇ ਬੱਚੇ ਨੇ। ਸੋ ਜੇ ਅਸੀਂ ਇਹਨਾਂ ਪਰਿਵਾਰਾਂ ਨੂੰ ਨਾ ਸਾਂਭਿਆ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਿੱਖ ਧਰਮ ਦੇ ਵਿੱਚੋਂ ਇੱਕ ਹੋਰ ਪਰਿਵਾਰ ਘਟ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਢਾਹ ਲੱਗ ਚੁੱਕੀ ਹੈ। ਸੋ ਮੈਂ ਉਚੇਚੇ ਤੌਰ ਦੇ ਉੱਤੇ ਉਹਨਾਂ ਸਮਾਜ ਸੇਵੀ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਵੀਡੀਓ ਜਿੱਥੋਂ ਤੱਕ ਵੀ ਪਹੁੰਚਦੀ ਹੈ ਕਿ ਜ਼ਰੂਰ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ, ਕਿਉਂਕਿ ਅਸੀਂ ਖੁਦ ਵੇਖਿਆ ਹੈ, ਵੀਡੀਓ ਦੇ ਦੁਆਰਾ ਵੀ ਤੁਹਾਨੂੰ ਦਿਖਾਉਣ ਦਾ ਯਤਨ ਕੀਤਾ ਹੈ ਕਿ ਮਕਾਨ ਜਿਹੜਾ ਹੈ ਉਹ ਵੀ ਬਿਲਕੁਲ ਢਹਿਣ ਦੇ ਕਿਨਾਰੇ ਹੈ, ਕਿਉਂਕਿ ਪਾਣੀ ਜਦੋਂ ਆ ਕੇ ਵੱਜਾ ਉਹਨੇ ਮਕਾਨ ਦੇ ਵਿੱਚ ਵੀ ਤਰੇੜਾਂ ਪਾ ਦਿੱਤੀਆਂ, ਛੱਤਾਂ ਵੀ ਥੱਲੇ ਡਿੱਗ ਚੁੱਕੀਆਂ ਨੇ। ਸੋ ਇਸ ਚੈਨਲ ਦੇ ਦੁਆਰਾ ਜ਼ਰੂਰ ਇਹ ਆਵਾਜ਼ ਉਹਨਾਂ ਸਮਾਜ ਸੇਵੀ ਜਥੇਬੰਦੀਆਂ ਤੱਕ ਪਹੁੰਚਾਉਣੀ ਚਾਹਾਂਗਾ ਕਿ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਰਮਦਾਸ ਬਲਾਕ ਦੇ ਵਿੱਚ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਜੀ ਤੋਂ 2.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਮੰਦਰਾਵਾਲ ਐਨ ਸਰਹੱਦ ਦੇ ਕੰਢੇ ਦੇ ਉੱਤੇ ਵਸਿਆ ਹੈ, ਕਿਉਂਕਿ ਜਦੋਂ ਬੰਨ੍ਹ ਟੁੱਟ ਕੇ ਪਾਣੀ ਆਇਆ, ਸਭ ਤੋਂ ਪਹਿਲਾਂ ਇਹਨਾਂ ਪਿੰਡਾਂ ਦਾ ਜਿਹੜਾ ਨੁਕਸਾਨ ਪਹਿਲ ਦੇ ਆਧਾਰ ਤੇ ਹੋਇਆ, ਬਾਕੀ ਇਸ ਤੋਂ ਫਿਰ ਅੱਗੇ ਪਾਣੀ ਤੁਰਿਆ ਗਿਆ, ਨੁਕਸਾਨ ਕਰਦਾ ਗਿਆ। ਸੋ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ, ਇਹੋ ਹੀ ਅਸੀਂ ਆਪਣੇ ਚੈਨਲ ਦੇ ਦੁਆਰਾ ਆਵਾਜ਼ ਜਿਹੜੀ ਉਹਨਾਂ ਸਮਾਜ ਸੇਵੀ ਜਥੇਬੰਦੀਆਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਤੁਸੀਂ ਵੇਖ ਰਹੇ ਹੋ ਚੈਨਲ ਪਬਲਿਕ ਪ੍ਰਾਈਮ, ਮੈਂ ਰਾਜਵੀਰ ਸਿੰਘ ਗਿੱਲਾਂਵਾਲੀ, ਕੈਮਰਾਮੈਨ ਦਿਲਬਾਗ ਸੰਧੂ। ਧੰਨਵਾਦ ਜੀ।
ਸੋ ਪਬਲਿਕ ਪ੍ਰਾਈਮ ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਸੋ ਅੱਜ ਸਾਡੀ ਟੀਮ ਨੇ ਜਦੋਂ ਐਨ ਰਮਦਾਸ ਬਲਾਕ ਦੇ ਸਰਹੱਦੀ ਪਿੰਡ ਮੰਦਰਾਂ ਵਾਲੇ ਦਾ ਦੌਰਾ ਕੀਤਾ, ਜਦੋਂ ਕੁਝ ਘਰਾਂ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਵੇਖਿਆ ਕਿ ਕੁਝ ਗਰੀਬ ਪਰਿਵਾਰ ਐਸੇ ਨੇ ਜਿਨ੍ਹਾਂ ਨੇ ਕਿ ਘਰਾਂ ਦੇ ਵਿੱਚੋਂ ਸਮਾਨ ਕੱਢਣ ਦਾ ਵੀ ਸਮਾਂ ਨਹੀਂ ਬਣਿਆ। ਇਹੋ ਜਿਹੇ ਹਾਲਾਤ ਬਣੇ ਕਿ ਇੱਕਦਮ ਦੇ ਉੱਤੇ ਪਾਣੀ ਜਿਹੜਾ ਸੀ ਉਹਨਾਂ ਦੇ ਅੰਦਰਾਂ ਦੇ ਵਿੱਚ ਪਹੁੰਚ ਗਿਆ। ਅੰਦਰ ਬਿਲਕੁਲ ਪਾਣੀ ਦੇ ਨਾਲ ਭਰ ਗਏ। 4-4, 5-5 ਫੁੱਟ ਦਾ ਜਿਹੜਾ ਪਾਣੀ ਸੀ ਉਹ ਅੰਦਰਾਂ ਦੇ ਵਿੱਚ ਚਲਿਆ ਗਿਆ। ਇਹ ਹਾਲਾਤ ਬਣ ਗਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਰਤਣ ਵਾਲੇ ਜਿਹੜੇ ਬਿਸਤਰੇ ਨੇ, ਸਮਾਨ ਹੈ, ਉਹ ਵੀ ਉਹਨਾਂ ਦਾ ਜਿਹੜਾ ਸੀ ਬਿਲਕੁਲ ਨਕਾਰਾ ਹੋ ਗਿਆ। ਸੋ ਆਪ ਜੀ ਨੂੰ ਇਹ ਹਾਲਾਤ ਵੀ ਦਿਖਾਉਣੇ ਚਾਹਾਂਗੇ ਕਿ ਪਿੱਛੇ ਵੇਖ ਸਕਦੇ ਹੋ ਤੁਸੀਂ, ਬਿਲਕੁਲ ਇੱਕ ਨਾਰਮਲ ਜਿਹੇ ਤਰੀਕੇ ਦੇ ਨਾਲ ਬਣਿਆ ਹੋਇਆ ਮਕਾਨ ਹੈ। ਅੰਦਰ ਦੇ ਹਾਲਾਤ ਐਸੇ ਨੇ ਕਿ ਕੋਈ ਵੀ ਚੀਜ਼ ਜਿਹੜੀ ਉਹ ਬਚੀ ਜਿਹੜੀ ਦਿਖਾਈ ਨਹੀਂ ਦਿੰਦੀ, ਕਿਉਂਕਿ ਇਹ ਦਰਿਆਈ ਪਾਣੀ ਹੈ। ਜਿਹੜੀ ਚੀਜ਼ ਦੇ ਵਿੱਚ ਇੱਕ ਵਾਰੀ ਜਿਹਨੂੰ ਟੱਚ ਕਰ ਗਿਆ, ਉਹ ਚੀਜ਼ ਜਿਹੜੀ ਉਹਦੀ ਬੁਨਿਆਦ ਬਿਲਕੁਲ ਜ਼ੀਰੋ ਬਣ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇਹ ਸਮਾਨ ਜਿਹੜਾ ਬਿਲਕੁਲ ਖਿਲਰਿਆ ਪਿਆ। ਸੋ ਇਹਦੇ ਵਿੱਚ ਪਾਣੀ ਵੜਿਆ, ਇਸ ਬੜੀ ਖਤਰਨਾਕ ਤਰੀਕੇ ਦੀ ਅੰਦਰੋਂ ਬਦਬੂ ਜਿਹੜੀ ਹੈ ਉਹ ਵੀ ਆ ਰਹੀ ਹੈ। ਪਰਿਵਾਰ ਦੇ ਇਸ ਸਥਾਨ ਦੇ ਉੱਪਰ ਰਹਿਣਾ ਜਿਹੜਾ ਔਖਾ ਹੋ ਚੁੱਕਿਆ ਹੈ। ਸੋ ਪਰਿਵਾਰਕ ਮੈਂਬਰਾਂ ਦੇ ਨਾਲ ਅਸੀਂ ਇੱਥੇ ਗੱਲ ਕਰਾਂਗੇ। ਸੋ ਇਹ ਪਰਿਵਾਰ ਜਿਹੜਾ ਪਿੰਡ ਮੰਦਰਾਂ ਵਾਲੇ ਦੇ ਵਿੱਚ ਹੈ। ਸੋ ਭੈਣ ਜੀ, ਕੀ ਵਾਕਿਆ ਵਾਪਰਿਆ? ਤੁਸੀਂ ਆਪਣਾ ਸਮਾਨ ਕਿਉਂ ਨਹੀਂ ਪਾਸੇ ਚੁੱਕ ਸਕੇ?
ਭਾਜੀ, ਸਾਨੂੰ ਮੌਕਾ ਹੀ ਨਹੀਂ ਮਿਲਿਆ ਸਮਾਨ ਕੱਢਣ ਦਾ।
ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਹਸਬੈਂਡ ਉਹ ਕੀ ਕਰਦੇ ਨੇ?
ਉਹ ਡਰਾਈਵਰੀ ਕਰਦੇ ਬਾਹਰ।
ਤੁਹਾਡੇ ਬੱਚੇ?
ਬੱਚਾ ਇੱਕ ਨਾਲ ਹੀ।
ਉਹਦੀ ਉਮਰ ਕਿੰਨੀ ਹੈ ਜਿਹੜਾ ਬੱਚਾ ਨਾਲ ਹੈ?
17 ਸਾਲ।
ਕੋਈ ਗੱਲ ਨਹੀਂ, ਹੌਸਲਾ ਰੱਖੋ, ਹੌਸਲਾ ਰੱਖੋ, ਪਰਮਾਤਮਾ ਕਿਰਪਾ ਕਰੇਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਿਆ ਮੌਸਮ ਸਰਦੀ ਦਾ ਜਿਹੜਾ ਆ ਰਿਹਾ, ਬਿਸਤਰਿਆਂ ਦਾ ਕੀ ਪ੍ਰਬੰਧ ਹੈ?
ਕੁਛ ਨਹੀਂ ਬਚਿਆ, ਖਰਾਬ ਹੋ ਗਿਆ।
ਕੁਛ ਨਹੀਂ ਬਚਿਆ, ਬਿਸਤਰੇ ਸਾਰੇ ਖਰਾਬ ਹੋ ਗਏ ਨੇ, ਅੰਦਰਾਂ ਦੇ ਵਿੱਚ ਪਾਣੀ ਵੜ ਗਿਆ। ਵੇਖਦੇ ਪਏ ਹਾਂ ਬਦਬੂ ਆਈ, ਆਪਣਾ ਬਚਾਅ ਕਰਨਾ ਔਖਾ ਹੋਇਆ ਪਿਆ ਹੈ।
ਆਹ ਨਹੀਂ ਅੱਧੇ ਅੱਧੇ ਭਰਾ ਡੁੱਬੇ।
ਸੋ ਇਹ ਹਾਲਾਤ ਨੇ ਦਰਸ਼ਕੋ ਇਹਨਾਂ ਪਰਿਵਾਰਾਂ ਦੇ, ਕਿਉਂਕਿ ਇੱਕ ਗਰੀਬੀ ਦੀ ਮਾਰ ਹੈ, ਉੱਪਰੋਂ ਕਾਰੋਬਾਰ ਵੀ ਜਿਹੜੇ ਨੇ ਕੋਈ ਏਡੇ ਜ਼ਿਆਦਾ ਵਧੀਆ ਨਹੀਂ ਹੈ, ਤੇ ਹੁਣ ਰਹਿੰਦੀ ਖੂੰਹਦੀ ਕਸਰ ਜਿਹੜੀ ਹੈ ਉਹ ਹੜ੍ਹ ਦੇ ਪਾਣੀ ਨੇ ਕੱਢ ਦਿੱਤੀ ਹੈ। ਸੋ ਜੇ ਸਮਾਂ ਰਹਿੰਦਿਆਂ ਸਾਡੇ ਸਮਾਜ ਨੇ, ਧਰਮ ਨੇ ਜਾਂ ਸਰਕਾਰ ਨੇ ਇਹਨਾਂ ਪਰਿਵਾਰਾਂ ਦੀ ਬਾਂਹ ਨਾ ਫੜੀ ਤੇ ਹੋ ਸਕਦਾ ਇਹ ਪਰਿਵਾਰ ਜਿਹੜੇ ਨੇ ਇੱਕ ਇਹੋ ਜਿਹੀ ਜਗ੍ਹਾ ਦੇ ਉੱਪਰ ਜਾ ਕੇ ਤੇ ਪਹੁੰਚ ਸਕਣ ਜਿੱਥੋਂ ਪਰਤ ਕੇ ਦੁਬਾਰਾ ਇਹਨਾਂ ਦੇ ਕੋਲੋਂ ਉੱਠਣਾ ਜਿਹੜਾ ਔਖਾ ਹੋ ਚੁੱਕਾ। ਸੋ ਇਹ ਜਿਹੜਾ ਇੱਧਰਲੇ ਪਾਸੇ ਵੇਖਦੇ ਪਏ ਆ, ਇਹ ਇੱਕ ਪਸ਼ੂਆਂ ਦੇ ਵਾਸਤੇ ਬਣਾਇਆ ਹੋਇਆ, ਇਹ ਵੀ ਬਿਲਕੁਲ ਪਾਣੀ ਦੇ ਨਾਲ ਭਰ ਚੁੱਕਿਆ ਸੀ। ਤੂੜੀ ਸਾਰੀ, ਪਸ਼ੂਆਂ ਦਾ ਚਾਰਾ ਜਿਹੜਾ ਉਹ ਵੀ ਖਰਾਬ ਹੋ ਚੁੱਕਿਆ ਸੀ। ਸੋ ਇਹਨਾਂ ਪਰਿਵਾਰਾਂ ਦੀ ਇਹ ਗੁਹਾਰ ਹੈ ਕਿ ਸਾਡੇ ਤੱਕ ਕੋਈ ਨਾ ਕੋਈ ਜਿਹੜੀ ਮਦਦ ਪੁੱਜਦਾ ਕੀਤੀ ਜਾਵੇ। ਖਾਣ ਪੀਣ ਦੀਆਂ ਚੀਜ਼ਾਂ, ਇਹ ਵਸਤੂਆਂ ਬੇਸ਼ੱਕ ਪਹੁੰਚੀਆਂ ਨੇ, ਪਰ ਪਰਿਵਾਰ ਦੇ ਦੱਸਣ ਮੁਤਾਬਕ ਹਾਲੇ ਤੱਕ ਕੋਈ ਸਰਕਾਰੀ ਨੁਮਾਇੰਦਾ ਜਿਹੜਾ ਉਹ ਨਹੀਂ ਪਹੁੰਚਿਆ ਜਿਹਨੇ ਕਿ ਪਰਿਵਾਰ ਦੀ ਮਦਦ ਕੀਤੀ ਹੋਵੇ। ਸੋ ਇੱਧਰ ਵੇਖੋ ਤੁਸੀਂ, ਸਾਰੇ ਦਾ ਸਾਰਾ ਸਮਾਨ ਇਹ ਖਿਲਰਿਆ ਪਿਆ, ਬੱਚਿਆਂ ਦੇ ਕੱਪੜੇ ਜਿਹੜੇ ਨੇ, ਹੋਰ ਬਿਸਤਰੇ ਜਿਹੜੇ ਨੇ, ਉਹ ਸਾਰੇ ਦੇ ਸਾਰੇ ਜਿਹੜੇ ਉਹ ਨਕਾਰਾ ਹੋ ਚੁੱਕੇ ਨੇ। ਕੋਈ ਵੀ ਚੀਜ਼ ਇੱਥੇ ਵਰਤਣ ਦੇ ਯੋਗ ਜਿਹੜੀ ਉਹ ਨਹੀਂ ਰਹਿ।
ਸੋ ਲੋੜ ਹੈ ਇਹਨਾਂ ਪਰਿਵਾਰਾਂ ਦੀ ਬਾਂਹ ਫੜਨ ਦੀ। ਬੜੇ ਬੜੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਕਿਸੇ ਦੇ ਕੋਲ ਵੀ ਨਹੀਂ ਹੈ ਕਿ ਇਹਨਾਂ ਪਰਿਵਾਰਾਂ ਨੂੰ ਕੌਣ ਦੁਬਾਰਾ ਫਿਰ ਉਹਨਾਂ ਪੈਰਾਂ ਦੇ ਉੱਪਰ ਖੜਾ ਕਰੇਗਾ ਜਾਂ ਇਹ ਪਰਿਵਾਰ ਜਿਹੜੇ ਸਮੇਂ ਦੇ ਹਾਣੀ ਕਿਸ ਤਰ੍ਹਾਂ ਬਣ ਸਕਣਗੇ। ਇਹਨਾਂ ਸਵਾਲਾਂ ਦੇ ਜਵਾਬ ਕੋਈ ਵੀ ਦੇਣ ਵਾਸਤੇ ਤਿਆਰ ਨਹੀਂ। ਸਮੇਂ ਦੇ ਹਾਕਮ ਜਿਹੜੇ ਨੇ, ਉਹਨਾਂ ਦੇ ਕੋਲ ਵੀ ਜਵਾਬ ਜਿਹੜਾ ਇਹਨਾਂ ਦਾ ਨਹੀਂ। ਫਿਰ ਵੀ ਬੇਨਤੀ ਕਰਦਾ ਕਿ ਕੋਈ ਨਾ ਕੋਈ ਸਮਾਜ ਸੇਵੀ ਸੰਸਥਾ ਜ਼ਰੂਰ ਅੱਗੇ ਆਵੇ, ਇਹਨਾਂ ਪਿੰਡਾਂ ਦੀ ਨਿਸ਼ਾਨਦੇਹੀ ਕੀਤੀ ਜਾਵੇ, ਕਿਉਂਕਿ ਬੜਾ ਉਹਨਾਂ ਨੌਜਵਾਨਾਂ ਨੂੰ ਸ਼ਾਬਾਸ਼ ਦੇਣੀ ਬਣਦੀ ਹੈ ਜਿਨ੍ਹਾਂ ਨੇ ਹਰ ਘਰ, ਹਰ ਪਰਿਵਾਰ ਤੱਕ ਸਹਾਇਤਾ ਪਹੁੰਚਾਈ ਹੈ। ਪਰ ਹੁਣ ਵੀ ਲੋੜ ਹੈ ਇਹਨਾਂ ਦੀ, ਅਸਲ ਜਿਹੜੀ ਮਦਦ ਹੈ ਉਹ ਹੁਣ ਇਹਦੀ ਸ਼ੁਰੂਆਤ ਜਿਹੜੀ ਉਹ ਹੋਣੀ ਹੈ। ਸੋ ਰਮਦਾਸ ਦੇ ਨਜ਼ਦੀਕ ਮੰਦਰਾਂ ਵਾਲੇ ਦੇ ਪਰਿਵਾਰ ਹੈ ਜਿਨ੍ਹਾਂ ਨੂੰ ਅੱਜ ਅਸੀਂ ਤੁਹਾਡੇ ਰੂਬਰੂ ਕੀਤਾ ਹੈ। ਸੋ ਮੈਂ ਰਾਜਵੀਰ ਸਿੰਘ ਗਿੱਲਾਂ ਵਾਲੀ, ਕੈਮਰਾਮੈਨ ਦਿਲਬਾਗ ਸੰਧੂ। ਸੋ ਤੁਸੀਂ ਵੇਖ ਰਹੇ ਹੋ ਚੈਨਲ ਪਬਲਿਕ ਪ੍ਰਾਈਮ। ਧੰਨਵਾਦ ਜੀ।